ਜਾ ਰਹੇ ਨੇ ਅੰਦਰ ਤੱਕ।
ਸੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਜੀ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਵਕਤ ਕਾਵਾਂ ਵਾਲੀ ਤੋਂ ਅਗਲੇ ਪਿੰਡ ਜਿਹੜੇ ਨੇ ਉੱਥੋਂ ਮੈਂ ਤੁਹਾਡੇ ਨਾਲ ਲਾਈਵ ਜੁੜਿਆ ਹੋਇਆ। ਸਥਿਤੀ ਜਿਹੜੀ ਹੈ ਤੁਸੀਂ ਦੇਖ ਰਹੇ ਹੋ ਕਾਫੀ ਚਿੰਤਾਜਨਕ ਹੈ ਤੇ ਸਭ ਤੋਂ ਵੱਡੀ ਗੱਲ ਇੱਕ ਦੁੱਖ ਨਾਲ ਕਹਿਣੀ ਪੈ ਰਹੀ ਹੈ ਕਿ ਇਹ ਹੜ੍ਹ ਵਾਲੀ ਜਿਹੜੀ ਹੈ ਇੱਥੇ ਕੋਈ ਲੈ ਕੇ ਕੁਝ ਨਹੀਂ ਆਉਂਦਾ, ਇੱਥੇ ਤਸਵੀਰਾਂ ਖਿਚਾਉਂਦੇ ਨੇ, ਤਸਵੀਰਾਂ ਖਿਚਾ ਕੇ ਇੱਕ ਰਾਜਨੀਤਿਕ ਮੰਚ ਜਿਹੜਾ ਉਹ ਬਣ ਚੁੱਕਿਆ। ਇੱਕ ਤਰ੍ਹਾਂ ਨਾਲ ਸਿੱਧਾ ਗੱਲ ਹੈ, ਰਾਜਨੀਤਿਕ ਮੰਚ ਬਣ ਚੁੱਕਿਆ। ਆਉਂਦੇ ਨੇ ਇੱਥੇ। ਹੁਣ ਜੇ ਮੈਂ ਇਕੱਠ ਵੀ ਦਿਖਾਵਾਂ ਇੱਧਰਲੇ ਪਾਸਿਓਂ, ਲੰਮੇ ਚੌੜੇ ਝੰਡੇ ਲੈ ਕੇ ਹੋਰ ਸਾਰਾ ਕੁਝ ਆਪਣੇ ਆਪ ਨੂੰ ਇੱਥੇ ਪਤਾ ਨਹੀਂ ਦੇਖੋ ਕਿੰਨੀ ਜਿਹੜੀ ਆ ਹੁਣ ਇੱਥੇ ਸਥਿਤੀ ਜੇਕਰ ਲੰਮੀ ਚੌੜੀ ਦੇਖੀਏ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਸਭ ਤੋਂ ਵੱਡੀ ਬਣੀ ਹੋਈ ਹੈ। ਸੋ ਬੜੀ ਮੁਸ਼ਕਲ ਹੈ ਪੁਲਿਸ ਨੂੰ ਵੀ ਜਿਹੜਾ ਇੱਥੋਂ ਦੇਖੋ ਲੋਕਾਂ ਨੂੰ ਖੜੇ ਕਰਨਾ, ਅੱਗੇ ਪਿੱਛੇ ਤੋਰਨਾ ਤੇ ਸਭ ਇੱਥੇ ਜਿਹੜੇ ਨੇ ਕਈ ਲੋਕ ਤਾਂ ਆਸਿਆਂ ਪਾਸਿਆਂ ਤੋਂ ਆ ਕੇ ਵੀ ਜਿਹੜਾ ਰਾਸ਼ਨ ਲਈ ਜਾਂਦੇ ਨੇ, ਜਦ ਕਿ ਪ੍ਰਭਾਵਿਤ ਲੋਕਾਂ ਨੂੰ ਰਾਸ਼ਨ ਜਿਹੜਾ ਨਹੀਂ ਮਿਲ ਰਿਹਾ, ਅੱਗੇ ਨਹੀਂ ਜਾ ਰਿਹਾ, ਅੱਗੇ ਪ੍ਰੋਬਲਮ ਆ ਰਹੀ ਹੈ। ਤੇ ਸੋ ਆਹ ਚੀਜ਼ ਹੈ ਦੇਖੋ ਹੁਣ ਇੱਥੇ ਚੀਜ਼ਾਂ ਜਿਹੜੀਆਂ ਤਸਵੀਰਾਂ ਮੈਂ ਤੁਹਾਨੂੰ ਮੌਕੇ ਤੋਂ ਦਿਖਾ ਰਿਹਾ ਕਿ ਇੱਕ ਪਿਕਨਿਕ ਸਪੌਟ ਜਿਹੜਾ ਇੱਕ ਤਰ੍ਹਾਂ ਨਾਲ ਬਣ ਚੁੱਕਿਆ ਇੱਥੇ। ਸੋ ਇਸ ਵੀਡੀਓ ਨੂੰ ਜਿੰਨਾ ਇੱਕ ਵਾਰੀ ਸ਼ੇਅਰ ਕਰੋ, ਆਪਾਂ ਥੋੜਾ ਜਿਹਾ ਉਹਨਾਂ ਲੋਕਾਂ ਨੂੰ ਵੀ ਦੱਸੀਏ ਵੀ ਭਾਈ ਇਹ ਪਿਕਨਿਕ ਸਪੌਟ ਨਹੀਂ ਹੈ, ਇੱਥੇ ਰੈਸਕਿਊ ਦੇ ਕੰਮ ਚੱਲਣੇ ਨੇ। ਤਸਵੀਰਾਂ ਜਿਹੜੀਆਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਲੋਕਾਂ ਨੂੰ ਪਿੱਛੇ ਰੋਕ ਦਿੱਤਾ ਜਾਵੇ, ਕਿਉਂਕਿ ਇਹਨਾਂ ਦਾ ਇੱਥੇ ਕੋਈ ਕੰਮ ਨਹੀਂ ਹੈ। ਜਿਹੜੇ ਬੰਦੇ ਰਾਸ਼ਨ ਦੀਆਂ ਟਰਾਲੀਆਂ ਲੈ ਕੇ ਆਏ ਸੀ ਉਹ ਪੁੱਠੇ ਮੁੜ ਗਏ ਕਿਉਂਕਿ ਉਹਨਾਂ ਨੂੰ ਰਸਤਾ ਨਹੀਂ ਮਿਲ ਰਿਹਾ। ਤੇ ਬਹੁਤ ਜ਼ਿਆਦਾ ਜਿਹੜਾ ਇੱਥੇ ਸਿੱਧੇ ਤੌਰ ਦੇ ਉੱਤੇ ਗੱਲ ਕਰਾਂ ਵੀ ਤਮਾਸ਼ਬੀਨਾਂ ਦਾ ਮਜਮਾ ਜ਼ਿਆਦਾ ਹੈ ਇਫੈਕਟਡ ਲੋਕਾਂ ਨਾਲੋਂ। ਸੋ ਤਸਵੀਰਾਂ ਖਿਚਾਈਆਂ ਜਾ ਰਹੀਆਂ ਸਾਰੀਆਂ
ਪੱਲੂ ਲਿਆਉਣ ਨਾ ਪਤਾ ਲੱਗੇ ਕਿ ਵੀ ਆਹ ਵੈਸੀ ਦਾਨੀ ਹੈਗੇ।
ਜੀ। ਆਓ ਦੱਸੋ, ਆਓ ਇੱਧਰ ਆਓ, ਗੱਲ ਕਰੋ, ਇੱਧਰ ਆਓ। ਹਾਂਜੀ ਦੱਸੋ
ਅਸੀਂ ਕਹਿਣਾ ਚਾਹੁੰਦੇ ਆ ਕਿ ਸਿਆਸੀ ਰੋਟੀਆਂ ਸੇਕਦੇ ਨੇ, ਜੇ ਐਡੇ ਦਾਨੀ ਨੇ ਕੁਝ ਲੈ ਕੇ ਆਣ, ਕੋਈ ਰਾਸ਼ਨ ਲੈ ਕੇ ਆਣ, ਕੋਈ ਪਸ਼ੂਆਂ ਵਾਸਤੇ ਚਾਰਾ ਲੈ ਕੇ ਆਣ।
ਜੀ। ਜੀ
ਕੋਈ ਕੋਈ ਪਸ਼ੂਆਂ ਵਾਸਤੇ ਚਾਰਾ ਨਹੀਂ। ਅਸੀਂ ਆ ਟਰੈਕਟਰ ਟਰਾਲੀ ਲੈ ਕੇ ਆਏ ਆ, ਕੋਈ ਸਾਨੂੰ ਸੁਵਿਧਾ ਮਿਲੇਗੀ।
ਹੂੰ
ਪਰ ਜਿਹੜੇ ਸਮਾਜਿਕ ਲੋਕ ਨੇ ਉਹ ਆਪਣੇ ਵੱਲੋਂ ਕਿਹੜਾ ਲੰਗਰ ਦਾ ਕੋਈ ਇੰਤਜ਼ਾਮ ਕਰ ਰਹੇ ਨੇ।
ਹੂੰ
ਬਾਕੀ ਜਿਹੜੇ ਰਾਜਨੀਤਿਕ ਲੋਕ ਨੇ ਇਹ ਤਾਂ ਇੱਥੇ ਮੇਲਾ ਵੇਖਣ ਆਉਂਦੇ ਨੇ ਜੀ, ਆਪਣੀਆਂ ਤਸਵੀਰਾਂ ਸੁਕਾਉਣ ਵਾਸਤੇ ਆਉਂਦੇ ਨੇ।
ਹੂੰ
ਅਸੀਂ ਕਹਿੰਦੇ ਇਸ ਤਰ੍ਹਾਂ ਸਾਡੇ ਮਣੇ ਭਾਵੇਂ ਨਾ ਆਣ, ਕਿਉਂਕਿ ਆਪਣਾ ਉਹ ਕਹਿੰਦੇ ਨੇ ਵੀ ਇਲੈਕਸ਼ਨਾਂ ਦੇ ਟਾਈਮ ਇਹ ਲੋਕ ਜਿਹੜੇ ਹੈਗੇ ਨੇ ਇਹਨਾਂ ਨੂੰ ਘਬਰਾ ਕਰਕੇ ਵੋਟਾਂ ਲੈ ਲਈ ਗਏ ਤੇ ਰਾਜਗੱਦੀ ਤੇ ਬੈਠ ਜਾਈਦਾ। ਫਿਰ ਜਿਹੜੀਆਂ ਕੱਛੇ ਪਾ ਕੇ ਤੇ ਫੋਟੋਆਂ ਖਿਚਾਉਣ ਦੀ ਗੱਲ ਕਰਦੇ ਨੇ। ਔਰ ਇਹ
ਅੱਛਾ, ਅੱਗੇ ਤੁਹਾਡੇ ਕਿਹੜੇ ਕਿਹੜੇ ਪਿੰਡ ਜਿਹੜੇ ਨੇ ਪ੍ਰਭਾਵਿਤ ਨੇ, ਕਿੰਨੇ ਪਿੰਡ ਪ੍ਰਭਾਵਿਤ ਹੈ?
ਇਹ ਲਗਭਗ ਤੁਹਾਨੂੰ ਗਿਣ ਕੇ ਪਿੰਡ ਸੁਣਾ ਦਈਏ, ਪਿੰਡ ਵੱਲੇ ਸ਼ਾਹ ਠਾੜ ਜਿਹਨੂੰ ਗੁਲਾਬਾ ਕਹਿੰਦੇ ਨੇ, ਉੱਥੋਂ ਲੈ ਕੇ ਸੱਦਾ ਸਿੰਘ ਢਾਣੀ, ਸੁਆਵਾ ਸਿੰਘ ਢਾਣੀ, ਪਿੰਡ ਰੇਤੇ ਵਾਲੀ ਗੱਟੀ ਨੰਬਰ ਇੱਕ, ਚੰਗੜ ਪੈਣੀ, ਰਾਮ ਸਿੰਘ ਵਾਲੀ ਪੈਣੀ, ਮਹਾਤਮਾ ਨਗਰ, ਦੋਨਾ ਨਾਨਕਾ, ਚੱਕ ਰਵੇਲਾ, ਤੇਜਾ ਰਵੇਲਾ, ਲਾਭ ਸਿੰਘ ਵਾਲੀ ਭੈਣੀ, ਅੱਗੇ ਫਿਰ ਮਨਸਾ ਭਵਾਨੀ ਆ ਜਾਂਦਾ ਹੈ। ਕਾਫੀ ਪਿੰਡ ਨੇ ਜਿਹੜੇ ਉਸ ਤੋਂ ਪਿੱਛੇ ਆ ਗਏ, ਫਿਰ ਪਿੰਡ ਕੁਰਕੇ ਦੇ ਪਿੰਡ ਜਿਹੜੇ ਇਹ ਮਾਰ ਦੇ ਹੇਠ ਪਾਣੀ ਦੀ ਲਪੇਟ ਥੱਲੇ।
ਅੱਛਾ, ਕਿੰਨੀ ਕਿੰਨੀ ਦੂਰ ਆ ਜਿਸ ਜਗ੍ਹਾ ਤੇ ਆਪਾਂ ਖੜੇ ਆ ਇੱਥੋਂ ਅੱਗੇ ਕਿੰਨੀ ਦੂਰ ਪਿੰਡ ਨੇ ਇਹ?
ਇਹ ਜੀ ਲਗਭਗ ਛੇ ਸੱਤ ਕਿਲੋਮੀਟਰ ਦੇ ਏਰੀਏ ਦੇ ਵਿੱਚ ਪਿੰਡ ਜੰਗੜ ਪੈਣੀ ਆ ਤਿੰਨ ਕਿਲੋਮੀਟਰ ਦੇ, ਰਾਮ ਸਿੰਘ ਵਾਲੀ ਪੈਣੀ ਕਿਲੋਮੀਟਰ ਦੇ ਵਿੱਚ, ਅੱਗੇ ਮਾਧਵ ਨਗਰ ਦੋ ਕਿਲੋਮੀਟਰ ਦੇ ਵਿੱਚ, ਅੱਗੇ ਤੇ ਤੇਜਾ ਰਵੇਲਾ, ਚੱਕ ਰਵੇਲਾ ਉਹ ਪੰਜ ਛੇ ਕਿਲੋਮੀਟਰ ਦੇ ਵਿੱਚ।
ਬਾਰਡਰ ਕਿੰਨੀ ਦੂਰ ਹੈ ਇੱਥੋਂ?
ਬਾਰਡਰ ਲਗਭਗ ਜਿਹੜਾ ਸੱਤ ਅੱਠ ਕਿਲੋਮੀਟਰ ਦੇ।
ਸੋ ਸੱਤ ਅੱਠ ਕਿਲੋਮੀਟਰ ਬਾਰਡਰ ਦੇ ਉੱਤੇ ਇਸ ਵਕਤ ਖੜੇ ਆ ਤੇ ਇਹ ਤੁਸੀਂ ਦੇਖ ਰਹੇ ਹੋ ਕਿ ਟਰਾਲੀਆਂ ਅੱਗੋਂ ਆਈਆਂ ਨੇ ਰਿਲੀਫ ਲੈਣ ਦੇ ਲਈ, ਪਰ ਇਹਨਾਂ ਨੂੰ ਰਿਲੀਫ ਦੇਣ ਦੀ ਬਜਾਏ ਸਿੱਧੇ ਤੌਰ ਦੇ ਉੱਤੇ ਗੱਲ ਕਹਾਂਗੇ ਕਿ ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਜਿਹੜਾ ਤੁਸੀਂ ਉਧਰੋਂ ਆਏ ਹੋ ਜੀ ਪਾਰ ਤੋਂ?
ਹਾਂਜੀ ਹਾਂਜੀ,
ਹਾਂਜੀ,
ਅੱਛਾ, ਕਿਹੜਾ ਪਿੰਡ ਤੁਹਾਡਾ?
ਜੰਗੜ ਪੈਣੀ ਤੋਂ ਆਏ ਆ ਜੀ,
ਰਾਮ ਸਿੰਘ ਵਾਲੀ ਪੈਣੀ।
ਅੱਛਾ, ਕੀ ਹਾਲਾਤ ਆ ਪਿੰਡ ਦੇ ਉੱਥੇ?
ਹਾਲਾਤ ਮਾੜੇ ਆ, ਬਹੁਤ ਮਾੜੇ ਆ।
ਹੂੰ ਕਿੰਨੇ ਕੁ ਪਰਿਵਾਰ ਫਸੇ ਉੱਥੇ, ਨਿਕਲ ਗਏ ਕਿ ਬੈਠੇ?
ਪਾਣੀ ਸਾ- ਸਾਰੇ ਹੀ ਬੈਠੇ ਇੱਧਰ, ਸਾਰੇ ਹੀ ਬੈਠੇ ਆ,
ਸਾਰੇ ਬੈਠੇ ਆ।
ਹੂੰ
ਲਗਭਗ ਸਾਰੇ ਪਿੰਡ ਵਾਲੇ ਬੈਠੇ ਆ।
ਹੁਣ ਕਿੱਧਰ ਆਈਏ ਜੀ, ਅਸੀਂ ਤਾਂ ਹੁਣ ਦੁਖੀ ਹੋਏ ਪਏ ਵਾ, ਕਿੰਨਾਂ ਨੂੰ ਦੁਖੀ।
ਹਾਂ, ਘਰਾਂ 'ਚ ਕਿੰਨਾ ਕਿੰਨਾ ਪਾਣੀ ਹੈ?
ਘਰਾਂ 'ਚ ਪਾਣੀ ਹੈਗਾ ਗੋਡੇ ਗੋਡੇ ਜਿੰਨਾ, ਛੱਤਾਂ ਤੇ ਬੱਚੇ ਬੈਠੇ ਆ, ਪਸ਼ੂ ਸੁੱਕੀ ਥਾਂ ਤੇ ਬੰਨੀ ਬੈਠੇ ਆ।
ਅੱਛਾ, ਹੂੰ
ਬਹੁਤ ਹਾਲਾਤ ਮਾੜੇ ਆ,
ਤੇ ਪਾਣੀ ਕਿੰਨੇ ਦਿਨਾਂ ਦਾ ਕੋਈ ਘਟ ਰਿਹਾ ਕਿ ਲਗਾਤਾਰ ਕਿੰਨੇ ਦਿਨਾਂ ਤੋਂ?
ਲਗਾਤਾਰ ਵਧੀ ਜਾਂਦਾ ਹੈ।
ਕਿੰਨੀ ਦੇਰ ਤੋਂ?
ਇਹ ਹੋ ਗਿਆ ਘੱਟ ਨੂੰ ਘੱਟ ਦਸ ਪੰਦਰਾਂ ਦਿਨ ਹੋ ਗਏ, ਅੱਧਾ ਫੁੱਟ ਫੁੱਟ ਰੋਜ਼ ਦਾ
ਹੂੰ
ਪੰਦਰਾਂ ਤਰੀਕ ਤੋਂ ਚੱਲਿਆ ਜੀ ਪਾਣੀ,
ਹੀ ਰੋਜ਼ ਦਾ ਹੀ ਵਧੀ
ਹੂੰ
ਪੰਦਰਾਂ ਤਰੀਕ ਤੋਂ ਚੱਲਿਆ।
ਜਾਂਦਾ ਹੈ।
ਹੂੰ
ਰਾਤ ਦਾ ਫਿਰ ਅੱਧਾ ਫੁੱਟ ਵੱਧ ਗਿਆ।
ਤੇ ਕੋਈ ਤੁਹਾਨੂੰ ਹਰਾ ਚਾਰਾ ਨੀਰਾ ਪੱਠਾ ਪਹੁੰਚ ਰਿਹਾ ਉੱਥੇ ਜਾਂ ਕਿਵੇਂ?
ਸਰਕਾਰ ਵੱਲੋਂ ਤਾਂ ਨਹੀਂ ਪਹੁੰਚ ਰਿਹਾ, ਜਿਹੜੇ ਦਾਨੀ ਸੱਜਣ ਨੇ ਉਹ
ਹੂੰ
ਸੇਵਾਦਾਰ ਉਹਨਾਂ
ਪਹੁੰਚਾਈ ਜਾਂਦੇ ਨੇ, ਲੰਗਰ ਪਹੁੰਚਾਏ ਜਾਂਦੇ ਨੇ, ਹਰਾ ਚਾਰਾ, ਤੂੜੀ, ਫੀਡ ਤੇ ਅਚਾਰ।
ਹੂੰ ਹਾਂ, ਇਹ ਕਿਵੇਂ ਪਹੁੰਚ ਰਿਹਾ? ਅੱਗੇ ਟਰਾਲੀਆਂ ਜਾ ਰਹੀਆਂ ਜਾਂ?
ਨਾ ਬੇੜੀਆਂ ਤੇ।
ਅੱਗੇ ਸਰ ਟਰਾਲੀ ਨਹੀਂ, ਬੇੜੇ ਟਰਾਲੀ ਲੈ ਕੇ ਆਦੀ ਆਈ ਜਾਏ ਤੇ ਚਾਰ ਬੰਦੇ ਅੱਗੇ ਤੁਰ ਕੇ ਜਾਈ ਗਏ, ਫਿਰ ਉਹ ਸਾਧਨ ਲੈ ਕੇ ਜਾਈਦਾ ਪਿੰਡ ਵਿੱਚ।
ਹਾਂ ਹੂੰ ਹੂੰ ਹੂੰ
ਇਹ ਕੁਛ ਵੀ ਰਸਤੇ 'ਚ ਹੋ ਸਕਦਾ, ਖੱਡੇ ਪਏ ਪਏ ਅੱਜ ਸੜਕਾਂ ਤੇ, ਸੜਕਾਂ ਟੁੱਟ ਗਈਆਂ।
ਹੂੰ ਹੂੰ
ਇਹ ਇੱਕ ਬੱਸ ਜਾਨ ਤਲੀ ਤੇ ਰੱਖ ਤੇ ਆਵੀ ਗਏ, ਘਰੋਂ ਆਵੀ ਗਏ, ਇਹ ਨਹੀਂ ਪਤਾ ਸੀ ਹਟ ਕੇ ਜਾਣਾ ਕਿ ਨਹੀਂ ਜਾਣਾ, ਇਹ ਕੋਈ ਪਤਾ ਨਹੀਂ।
ਹੂੰ ਇਹ ਤੋਂ ਪਹਿਲਾਂ ਹਾਲਾਤ ਦੇਖੇ ਕਿਹੜੇ ਕਿਹੜੇ ਸੰਨ ਚ ਇੱਥੇ ਹਾਲਾਤ?
ਤੇਈ ਚ ਤੇਈ ਤੇਈ ਤੇ ਹਾਂ ਤੇਈ ਤੇ ਹੁਣ ਤਾਂ ਲੰਘ ਗਏ,
ਤੇਈ ਚ ਉਹੀ ਹਾਲਾਤ ਨੇ
ਉੱਪਰ ਹੀ ਹੈ, ਉਸ ਤੋਂ
ਹੈ,
ਉੱਪਰ ਹੀ ਹੋ ਗਏ।
ਉੱਪਰ ਹੀ ਹੈ।
ਉਸ ਤੋਂ ਉੱਪਰ ਨੇ ਤੇਈ ਤੋਂ।
ਹਾਂਜੀ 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 ਹਾਂਜੀ।
ਤੇ ਆਈਡੀਆ ਬੱਚੇ ਬੱਚਿਆਂ ਨੂੰ ਕੋਈ ਬਾਹਰ ਕਿਉਂ ਨਹੀਂ ਆ ਰਹੇ ਤੁਸੀਂ ਬਾਹਰ?
ਬੱਚਿਆਂ ਨੂੰ ਬਾਹਰ ਕਿੱਦਾਂ ਲੈ ਆਈਏ ਜੀ? ਬੇੜੀਆਂ ਜਿਹੜੀਆਂ ਹੈਗੀਆਂ ਨੇ ਉਹ ਇੰਜੋਏ ਕਰਨ ਵਾਸਤੇ ਰੱਖੀਆਂ ਨੇ। ਸਵੇਰ ਦੀ ਉਹ ਦੇਖ ਲਓ ਸਾਹਮਣੇ ਢਾਣੀ ਹੈ।
ਹਾਂ
ਮੈਂ ਜਾਣਾ ਫਰੀਦਕੋਟ, ਮੇਰਾ ਮਰੀਜ਼ ਉੱਥੇ ਦਾਖਲ ਹੈ। ਪੰਜਾਹ ਉਹਨਾਂ ਨੂੰ ਕਿਹਾ, ਪੰਜਾਹ ਵਾਰੀ ਕਿਹਾ, ਨਾ ਜੀ, ਇਧਰੋਂ ਐਂ ਚਾਰ ਲਈ ਜਾਂਦੇ ਨੇ, ਇਧਰੋਂ ਐਂ ਚੱਲਾ। ਦੇਖ ਦੇਖਦੇ ਹੀ ਪਏ ਸਮਾਨ ਮੇਰੇ ਕੋਲ ਹੈਗਾ।
ਹੂੰ
ਅੱਜ ਦਸ ਦਿਨ ਹੋ ਗਏ ਮੇਰਾ ਪੇਸ਼ੈਂਟ ਫਰੀਦਕੋਟ ਹੈਗਾ। ਮੈਂ ਪੰਜਾਹ ਸਾਦ ਆਵਾਜ਼ ਮਾਰੀ ਹੈ, ਮੇਰੀ ਢਾਣੀ ਦੇ ਲਾਗੇ ਲੰਘਾ ਰਹੇ ਨੇ। ਉਹਨਾਂ ਨੂੰ ਰੋਕੀਦਾ ਵੀ ਰੁਕ ਜਾਓ, ਕੋਈ ਇੱਕ ਅੱਧਾ ਸਾਡਾ ਜੀ ਲਈ ਜੋ, ਨਾ ਜੀ ਨਾ, ਉਹ ਸੁਣਦੇ ਹੀ ਨਹੀਂ।
ਕੌਣ ਲੋਕ ਆ ਵਿੱਚ ਫਿਰ ਸਾਰੇ?
ਆ ਜਿਹੜੀ ਆਈ ਵੀ ਟੀਮ ਐਨ ਐਸ ਵਾਲਿਆਂ ਦੀ, ਨਾ ਜੀ ਕੋਈ ਨਹੀਂ ਸੁਣਦੇ।
ਹਾਂ ਹੂੰ
ਛੇ ਬੰਦੇ ਆਪਦੇ ਹੁੰਦੇ ਨੇ ਤੇ ਕਿੱਥੋਂ ਕਿਸੇ ਨੂੰ ਲਿਜਾਣਗੇ? ਆ ਦੇਖਦੇ ਹੀ ਰਹੇ ਜੇ, ਇੱਥੋਂ ਘੁਮਾ ਕੇ ਇਧਰੋਂ ਐਂ ਇਧਰੋਂ ਐਂ ਝੂਟੇ ਲੈਣ ਆਉਂਦੇ ਨੇ ਬਸ।
ਹੂੰ ਹੂੰ ਹੂੰ
ਹੋਰ ਕਿਸੇ ਦੀ ਉਹ ਸਾਰ ਨਹੀਂ ਲੈਂਦੇ ਵੀ।
ਹੂੰ।
ਉਹ ਵੇਖ ਲੈ, ਘੰਟਾ ਹੋ ਗਿਆ, ਉਹ
ਅੱਛਾ, ਅਮਰੂਦ ਖਾਈ ਜਾਂਦੇ ਨੇ।
ਹਾਂਜੀ,
ਘੰਟਾ ਹੋ ਗਿਆ ਉੱਥੇ ਬੇੜੀ ਆਈ ਹੈ।
ਹਾਂ, ਦੱਸੋ।
ਤੇ ਤੇ ਕਈ ਕਹਿੰਦੇ ਆ ਸਰਕਾਰ ਹੈ,
ਇੱਥੇ ਅਮਰੂਦ ਦਾ ਬੂਟਾ ਹੈਗਾ ਜੀ।
ਹਾਂ
ਪ੍ਰਸ਼ਾਸਨ ਬਹੁਤ ਸੇਵਾ ਕਰ ਰਿਹਾ। ਕੀ ਸੇਵਾ ਕਰ ਰਿਹਾ? ਦੇਖੇ ਨਾ ਹੁਣ ਦੋ ਘੰਟੇ ਹੋ ਗਏ ਤੁਰਿਆਂ ਨੂੰ, ਇੰਨਾ ਨਾ ਪਾਣੀ ਲੰਘ ਕੇ ਆਏ।
ਹਾਂ ਹੂੰ ਹੂੰ ਹਾਂ, ਤੇ ਚੋਰੀਆਂ ਚਕਾਰੀਆਂ ਵੀ ਹੋ ਰਹੀਆਂ ਨੇ ਅੰਦਰ ਕੋਈ?
ਚੋਰੀ ਚਾਰੀ ਤਾਂ ਨਹੀਂ ਹੋਈ ਜੀ, ਚੋਰੀ ਦਾ ਤਾਂ ਐਵੇਂ ਫਾਹ ਹੈ, ਜਿੰਨੀ ਮਰਜ਼ੀ
ਹਾਂ,
ਆਦੀ ਜਾਨ ਨੂੰ ਖਤਰਾ, ਚੋਰੀ ਤਾਂ ਅਜੇ ਤੀਕਰ ਨਹੀਂ ਹੋਈ।
ਉਡਾ ਲਓ ਜੀ। ਸਾਡੇ ਇੱਥੇ ਚੋਰੀ ਹੈ ਹੁੰਦੀ ਨਹੀਂ ਜੀ।
ਅੱਛਾ ਜੀ।
ਜਦੋਂ ਵੀ ਮੰਨ ਲਓ ਮੰਨ ਲਓ ਪਾਣੀ ਹਟ ਜਾਵੇ ਤਾਂ ਵੀ ਨਹੀਂ ਹੁੰਦੀ, ਕਿਉਂਕਿ ਇਹ ਤੇ ਇਹ ਤੇ ਫੋਰਸ ਦਾ ਨਾਕਾ ਹੁੰਦਾ ਇਸ ਪੁਲ ਤੇ।
ਇਹ ਤੇ ਜਾਣ ਦਾ ਤਾਂ ਖਤਰਾ ਹੈਗਾ ਤੇ ਉਹ ਤੇ ਚੋਰ।
ਹੂੰ ਹੂੰ
ਹਰੇਕ ਪਿੰਡ 'ਚ ਬੀਐਸਐਫ ਦੀ ਤੈਨਾਤ ਹੋ ਜਾਂਦੀ ਰਾਤ ਨੂੰ।
ਹੂੰ
ਰਾਤ ਨੂੰ ਕੋਈ ਸਾਡਾ ਸਿਵਲ ਬੰਦਾ ਵੀ ਉਹ ਪੁੱਛ ਲੈਣਗੇ ਵੀ ਹਾਂ ਬਈ ਕਿੱਥੇ ਚੱਲਿਆ ਹੈ, ਉਹ ਮਜਬੂਰੀ ਦੱਸਦੇ, ਕਹਿੰਦੇ ਕੋਈ ਗੱਲ ਨਹੀਂ।
ਹਾਂ ਹਾਂ
ਆਧਾਰ ਕਾਰਡ ਬਕਾਇਦਾ ਦੇਖਦੇ ਆ ਵੀ ਇੱਥੋਂ ਦਾ ਹੈ ਜਾਂ ਬਾਹਰ ਦਾ ਹੈਗਾ।
ਹੂੰ ਹੂੰ
ਇਸ ਗੱਲੋਂ ਤਾਂ ਅਸੀਂ ਹੈਗੇ ਬੇਫਿਕਰੇ। ਬਾਕੀ ਹੈਗਾ
ਪਰ ਆ ਜਿਹੜੇ ਅਮਰੂਦ ਖਾਈ ਜਾਂਦੇ ਆ ਤੇ ਸੈਰਾਂ ਕਰਦੇ ਫਿਰਦੇ, ਇਹ ਗੱਲ ਮਾੜੀ ਹੈ।
ਇਹ ਮਾੜੀ। ਹੁਣ ਤਾਂ ਅਸੀਂ ਦੇਖ ਹੀ ਲਏ ਜੇ ਕੈਮਰਾ ਘੁਮਾ ਕੇ
ਹੁਣ ਤੁਸੀਂ ਆਪ ਹੀ ਵੇਖਦੇ ਰਹੋ ਜੀ, ਕਿੰਨਾ ਟਾਈਮ ਲਾਉਂਦੇ ਆ।
ਹਾਂ ਹਾਂ
ਦੇਖ ਲਓ ਕੀ ਹੈ।
ਤੇ ਕਿੰਨਾ ਟਾਈਮ ਹੋ ਗਿਆ, ਹੁਣ ਬੂਟਿਆਂ ਦੇ ਓਲੇ ਅੜ ਗਏ,
ਹਾਂ,
ਹਾਂ ਹਾਂ
ਬੂਟੇ ਅਮਰੂਦ ਖਾ ਕੇ ਫਿਰ ਆਣਗੇ। ਉਹ ਵੇਖੋ, ਅਰਮਾਨ ਆਈ ਜਾਂਦੇ ਆ।
ਉੱਥੇ ਉੱਥੇ ਕਮਾਈ ਫਿਰਦੇ, ਉੱਥੇ ਕਮਾਈ
ਆਹ ਆਈ ਜਾਂਦੇ ਨੇ।
ਇਹ
ਫਿਰਦੇ।
ਹੁਣ ਉਹਨੂੰ ਲਾ ਤੇ ਵੇਖ ਲਓ ਤੇ ਜੋ
ਕਿੰਨਾ ਟਾਈਮ ਬਾਅਦ ਆਣਗੇ ਵੇਖੋ ਤੁਸੀਂ।
ਹਾਂ
ਹੁਣ ਇਹ ਬੂਟੇ ਕੋ
ਬੰਦਾ ਹੀ ਕੋਈ ਨਹੀਂ ਹੁਣ ਆਉਣਾ।
ਹਾਂ, ਤੇ ਉਹ ਕਰ ਕੀ ਰਹੇ ਆ ਉਹ ਉੱਥੇ ਫਿਰ?
ਰੋਕਣਗੇ।
ਬਸ ਘੁੰਮਣ ਘੁੰਮਣ
ਅਮਰੂਦ ਖਾ ਰਹੇ ਨੇ ਜੀ, ਅਮਰੂਦ ਖਾ ਰਹੇ ਨੇ ਜੀ।
ਹੈਂ?
ਪਿਕਨਿਕ।
ਅੱਗੇ ਜ਼ਿਮੀਂਦਾਰ ਬਰਬਾਦ ਹੋਇਆ ਰਹਿੰਦਾ, ਇਹ ਕਰ ਰਹੇ ਨੇ ਜੀ।
ਹਾਂ
ਦੜਾਂ ਸਾਡੀਆਂ ਲੋੜੀ ਜਾਂਦੇ ਸਾਰੀਆਂ, ਵੇਖੋ ਦੜਾਂ ਦੇ ਮੁੱਢ ਬਣਨਗੇ, ਦੜਾਂ ਥੱਲੇ ਲੋੜ ਜਾਣਗੀਆਂ।
ਹਾਂ
ਛੱਲੇ ਵੱਜਦੇ ਨੇ ਇੰਨੇ ਉੱਚੀ ਉੱਚੀ।
ਉਹ ਵੱਡਾ ਅਫਸਰ ਆ ਕੇ ਉਹਨੂੰ ਬਾਅਦ ਲੈ ਜਾ ਬਾਹਰ ਨੂੰ।
ਅੱਛਾ, ਵੱਡੇ ਅਫਸਰ ਵੀ ਸੈਰ ਕਰਨ ਆ ਰਹੇ ਨੇ ਉੱਥੇ?
ਹਾਂਜੀ ਹਾਂਜੀ ਹਾਂਜੀ।
ਹੈਂ ਹੈਂ ਅੱਛਾ।
ਵੱਡਿਆਂ ਨੂੰ, ਵੱਡਿਆਂ ਨੂੰ।
ਉਹਨਾਂ ਫੋਟੋਆਂ ਕਰਾਣੀਆਂ ਨੇ,
ਹਾਂ, ਗਰੀਬਾਂ ਦੀ ਕੋਈ ਸਹਾਇਤਾ ਨਹੀਂ ਹੋ ਰਹੀ।
ਹੂੰ
ਉਹਨਾਂ ਲੈਣਾ ਉੱਪਰੋਂ ਜੋ ਮਿਲਣਾ ਹੈ ਨਾਨੋਂ ਹੀ ਮਿਲਣਾ, ਸਾਡੇ ਤੱਕ ਹੀ ਪਹੁੰਚਣਾ, ਸਾਡੇ ਤਾਂ ਕੁਛ ਨਹੀਂ।
ਹੂੰ
ਅਸੀਂ ਕੀ ਕਰੀਏ, ਕਿਹੜੇ ਪਾਸੇ ਜਾਈਏ, ਕਿੱਥੇ ਮਰੀਏ ਜਾ ਕੇ?
ਹੂੰ
ਪਿੱਛੇ ਜਾਂਦੇ ਤਾਂ ਪਿੱਛੇ ਕੋਈ ਜਗ੍ਹਾ ਹੈ ਨਹੀਂ ਕਿ ਘਰ ਤੋਂ ਬਿਨਾਂ ਗਤੀ ਨਹੀਂ ਹੋ ਸਕਦੀ।
ਸਾਡੀ ਬੇੜੀ ਤਾਂ ਉਹ ਖੜੇ ਉਹ ਟੂਬ ਪਈ ਜੀ, ਬੇੜੀ ਆ ਹੈਗੀ
ਹੂੰ ਅੱਛਾ ਜੀ।
ਆ ਸਾਡੀ ਆ
ਆ ਬਸ ਆ ਆ ਬੇੜੀਆਂ ਇਹਨਾਂ ਦੀਆਂ।
ਇਹਦੇ ਤੇ ਪੱਠੇ ਲੱਦ ਕੇ ਲਿਜਾਵਾਂਦੇ, ਇਹਦੇ ਤੇ ਰਾਸ਼ਨ ਲੈ ਕੇ ਜਾਵਾਂਦੇ ਟੋਬ ਤੇ।
ਹਾਂ, ਟੂਬ ਤੇ।
ਉੱਤੇ ਡਾਂਗਾ ਸੁੱਟ ਜੋੜ ਤੇ ਤੇ
ਦੱਸੋ।
ਇੱਥੋਂ ਦੇ ਹਾਲਾਤ ਨੇ।
ਆ। ਵੇਖ, ਆਹ ਚੱਪਲਾਂ ਐਵੇਂ ਪਾ ਤੇ ਆ ਵੀ ਤੇ ਭਾਵੇਂ ਲੁੜੀਏ ਤੇ ਕੁਝ ਮਰਜ਼ੀ ਹੋਈ ਤਾਂ ਵੇਖ ਪਏ ਚੱਪਲਾਂ ਛਿਲੀ ਨੇ ਤੇ ਬੰਦੇ ਦਾ ਹਾਲ ਕੀ ਹੋਏ ਪਏ ਨੇ ਉਹਦੇ।
ਪੈਰ ਨਾ ਇੰਨੇ ਨੇ ਜ਼ਖਮ ਬਣੇ ਪਏ ਨੇ, ਦਿਖਾ ਨਹੀਂ ਸਕਨੇ ਅਸੀਂ ਪੈਰਾਂ ਦੇ।
ਹੂੰ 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 ਹੂੰ
ਇਹ ਜਿਹੜੀ ਬੇੜੀਆਂ ਭਜਾਈ ਫਿਰਦੇ ਨੇ ਨਾ, ਇਹਨਾਂ ਜਦੋਂ ਪਾਣੀ ਹਟ ਗਿਆ, ਇਹ ਜਿਹੜਾ ਖਰਚਾ ਬੇੜੀਆਂ ਦੇ ਸਾਰਾ ਸਾਡੇ ਤੇ ਪੈਣਾ ਹੈ, ਕਰੋੜਾਂ ਦੇ ਨਾਲ ਤੇਲ ਸ਼ੋਅ ਕਰ ਦੇਣਾ ਹੈ।
ਹਾਂ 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 ਹੂੰ
ਇਹ ਤਾਂ ਆਪਾਂ ਨੂੰ ਪਤਾ ਹੀ ਹੈ। ਇਹ ਹੁਣ ਨਜ਼ਾਰੇ ਤਾਂ ਲੈਂਦੇ ਫਿਰਦੇ ਨੇ ਆਪ। ਕੋਈ ਸਾਡਾ ਬੰਦਾ ਵੇਖ ਲਵੇ ਸਿਵਲ ਹੋਵੇ ਤਾਂ ਇਹਨਾਂ ਦੇ ਬੰਦੇ ਨਿਕਲਣੇ ਇੱਥੇ ਹੁਣ ਆਵਣ ਵਾਲੀ ਬੇੜੀ ਕਿਤੇ ਫਿਰ ਇਹ ਕਿਹੜੇ ਪਾਸੇ ਦਾਬਲ
ਹੂੰ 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 ਹੂੰ
ਉੱਥੇ ਹੀ ਖੜੀ, ਉੱਥੇ ਹੀ ਖੜੇ ਬੂਟੇ ਕੋਲ ਹੀ।
ਕਰਨਗੇ? ਉੱਥੇ ਹੀ ਖਲੋ ਗਏ ਨਹੀਂ। ਇਹਨਾਂ ਕਰੋੜਾਂ ਦਾ ਤੇਲ ਸ਼ੋਅ ਕਰਨਾ ਹੀ, ਉਹ ਸਾਰਾ ਅਸਰ ਪੈਣਾ ਹੀ ਜ਼ਿਮੀਂਦਾਰ ਤੇ।
ਹੂੰ
ਅਸੀਂ ਤਾਂ ਅੱਗੇ ਮਰੇ ਪਏ, ਸਾਡੇ ਕੋਈ ਇੱਕ ਦੱਸੋ ਬਈ ਜਿਹੜੀ ਕੋਈ ਸਾਡੀ ਠੱਗ
ਉਹ ਢਾਣੀ ਵਾਲੇ ਵਿਚਾਰੀ ਚੱਲੀ ਆ, ਘੰਟਾ ਦੋ ਹੋ ਗਏ ਨੇ ਬੈਠੀ, ਉਹਦੇ ਉਹਦੇ ਪਾਣੀ ਪਿਆ ਜਾਂਦਾ ਹੈ।
ਆਵੇ ਲੇਡੀ ਤੁਰ ਕੇ ਚੱਲੀ ਆ।
ਹਾਂ ਹਾਂ
ਇਹ ਜਿਹੜੀ ਕੋਈ ਸਾਡੀ ਠ- ਠੱ- ਠੱਗੀ ਠੋਰੀ ਹੈਗੀ ਆਈ, ਆੜ੍ਹਤੀਆਂ ਕੋਲੋਂ ਕੋਈ ਠੱਗਣੇ ਆਏ, ਕੋਈ ਕਿਸੇ ਭੈਣ ਭਰਾ ਤੋਂ ਠੱਗਣੇ ਆ ਝੋਨੇ ਦੇ ਬੇਸ ਤੇ।
ਹਾਂ ਹੂੰ ਹੂੰ
ਹੁਣ ਝੋਨਾ ਤਾਂ ਸਾਡਾ ਮਾਰਾ ਗਿਆ ਤੇ ਕਿਹੜੀ ਕਣਕ ਗਈ ਉਹ ਆਦਾ ਹੀ ਸਿਰ ਤੋਂ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ, ਘਰੇ ਰੱਖੀ ਜਾਂਦੀ ਹੈ।
ਹੂੰ ਹੂੰ ਹੂੰ
ਉਹਨੇ ਕੋ ਜ਼ਿਮੀਂਦਾਰ ਨੇ ਇਹਨਾਂ ਨੇ ਸ਼ੋਅ ਤੇਲ ਕਰਨਾ ਹੀ ਬੜਾ ਜ਼ਿਆਦਾ ਕਰੋੜਾਂ ਦੇ ਹਿਸਾਬ ਨਾਲ।
ਹੂੰ
ਯਾਨੀ ਕੋਈ ਮੈਂ ਤਾਂ ਤੁਹਾਨੂੰ ਦੱਸਦਾ ਪਿਆ ਨਹੀਂ।
ਬਸ ਸਹੀ, ਬਿਲਕੁਲ ਜੀ।
ਇਹ ਚੜਾ ਦੀ
ਇਹ ਦਰਦ ਜਿਹੜੇ ਨੇ ਤੁਸੀਂ ਲੋਕਾਂ ਦੇ ਦੇਖ ਰਹੇ ਹੋ, ਵੱਧ ਤੋਂ ਵੱਧ ਪਲੀਜ਼ ਇਹਨੂੰ ਸ਼ੇਅਰ ਕਰ ਦਿਓ। ਅਸੀਂ ਤੁਹਾਨੂੰ ਸੱਚੀ ਖਬਰ ਜਿਹੜੀ ਹੈ ਬਿਲਕੁਲ ਅਨਫਿਲਟਰਡ, ਕੋਈ ਇਹਦੇ ਚ ਕੱਟ ਨਹੀਂ, ਲਾਈਵ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਕਿ ਆਮ ਲੋਕਾਂ ਦੀ ਜਿਹੜੀ ਆਵਾਜ਼ ਹੈਗੀ ਆ ਉਹ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਕਿ ਸਥਿਤੀ ਦੇਖ ਲਓ ਕਿਸ ਤਰ੍ਹਾਂ ਦੀ ਹੈ। ਬਿਲਕੁਲ ਲੋਕ ਕਹਿੰਦੇ ਨੇ ਪਿਕਨਿਕ ਸਪੌਟ ਬਣਾ ਦਿੱਤਾ, ਲੋਕ ਦੇਖਦੇ ਨੇ, ਫੋਟੋਆਂ ਖਿਚਾਉਂਦੇ ਨੇ, ਇੱਥੋਂ ਮੁੜ ਜਾਂਦੇ ਨੇ। ਸੋ ਇਹ ਤਸਵੀਰਾਂ ਤੁਹਾਨੂੰ ਕਾਵਾਂ ਵਾਲੀ ਕਹਿੰਦੇ, ਕਾਵਾਂ ਵਾਲੀ ਇਹਨੂੰ ਪੁਲ ਨੂੰ ਕੀ ਕਹਿੰਦੇ ਨੇ? ਕਾਵਾਂ ਵਾਲਾ ਪੱਤਣ।
ਇਹ ਕਾਂਵਲ ਪੱਤਨ ਨਾ ਸੱਦੋ ਜੀ, ਕਾਂਵਲ ਤਾਂ ਹੈਗਾ ਪੰਜ ਕਿਲੋਮੀਟਰ ਪਿਛਾਂ ਤਿੰਨ ਚਾਰ।
ਠੀਕ ਹੈ ਜੀ,
ਇਹ ਹੈਗਾ ਰਾਮ ਸਿੰਘ ਵਾਲੀ ਪੈਣੀ ਅਸਤਾ ਕਲਾ ਮਾਜ ਵਿੱਚ ਪੁਲ ਏ।
ਠੀਕ ਹੈ ਜੀ,
ਇਹ ਕਾਂਵਲ ਪੱਤਨ ਨਾ ਕਿਹਾ ਕਰੋ, ਇਹ ਰਾਮ ਸਿੰਘ ਵਾਲੀ ਪੈਣੀ ਕਹਿ ਦੋ, ਜੰਗੜ ਪੈਣੀ ਕਹਿ ਦੋ, ਮਹਾਤਮ ਨਗਰ ਢੋਲੇ ਵਾਲੀ ਕਹਿ ਦੋ, ਇਹ ਕਾਂਵਲ ਪੱਤਨ ਨਹੀਂ ਹੈਗਾ ਜੀ।
ਠੀਕ ਹੈ ਜੀ, ਠੀਕ ਹੈ।
ਕਿਉਂਕਿ ਕਾਂਵਲ ਜਿਹੜਾ ਸਮਾਜ ਸੇਵੀ ਵੀਰ ਆਂਦਾ ਏ, ਕੋੜ ਵਹਿੰਦਾ ਕਾਂਵਲ ਵਾਲਾ, ਉਹ ਕਾਂਵਲ ਪਿੱਛੇ।
ਉਹ ਬਾਦਲ ਦੀ ਬੋਲ ਕਹਿ ਦਿਓ।
ਇਹ ਇਹ ਬਾਦਲ ਦੇ ਵੇਲੇ ਦੀ ਪੁਲ ਬਣੀ ਵੀ। ਅਸੀਂ ਤਾਂ ਮਾਨ ਸੇ ਮਾਨ ਸਾਹਿਬ ਤੋਂ ਇਹ ਅੱਜ ਉਮੀਦ ਕਰਦੇ ਆਏ, ਮਾਨ ਸਾਹਿਬ ਆਏ ਨੇ ਵੀ ਕਿਵੇਂ ਬਾਦਲ ਨੇ ਅੱਗੇ ਸਾਡਾ ਮਲਕੋੜ ਵੱਡਾ ਹੈ ਨਾ ਇੱਥੋਂ, ਉਸ ਤਰ੍ਹਾਂ ਕੋਈ ਮਾਨ ਸਾਹਿਬ ਵੀ ਕੋਈ ਇਹਦਾ ਝਟਕਾ ਛੱਡ ਤੇ ਜਾਵਣ ਦੇ ਵੀ ਨਜ਼ਾਰਾ ਹੀ ਬਣ ਜਾਵੇ ਦਾ।
ਹਾਂ ਹਾਂ
ਉਹ ਆਂਦਾ ਮੈਂ ਆਪ ਹੀ ਇੱਥੇ ਬਲੀਦਾਨ ਦੇਣਾ।
ਹਾਂ
ਉਹ ਵਡੇਰੇ ਬੰਦੇ ਨੂੰ ਹੁਣ ਕੀ ਅਸੀਂ ਆਖੀਏ, ਦੱਸੋ।
ਹੂੰ ਹੂੰ
ਵੇ ਲੋ ਕਿਹੜੀ ਆ ਜੋ
ਇਹ
ਬਾਦਲ ਸਾਹਿਬ ਨੇ ਕੀ ਕੀਤਾ ਇੱਥੇ?
ਬਾਦਲ ਸਾਹਿਬ ਨੇ ਆਹ ਪੁਲ ਬਣਾਈ ਆਈ, ਇਹ ਆਂਦੇ ਨੇ ਵਡੇਰੇ ਸਾਡੇ ਪਚਾਨਵੇਂ ਵਿੱਚ ਕਿਤੇ ਆਇਆ ਏ, ਉਦੋਂ ਬਾਅਦ ਪਚਾਨਵੇਂ ਵਿੱਚ ਕਿ ਪਤਾ ਨਹੀਂ ਅਠਾਨਵੇਂ ਵਿੱਚ ਕਿ ਪਚਾਨਵੇਂ ਵਿੱਚ ਇੱਥੇ ਹਾਂ ਉਹਨੇ ਨਾ ਉਹਨੇ ਇੱਥੇ ਪੱਲੀ ਵਿਛਾ ਦਿੱਤੀ ਆਈ ਥੱਲੇ।
ਹਾਂ ਹੂੰ
ਵਡੇਰੇ ਦੱਸਦੇ ਨੇ, ਅਸੀਂ ਤੇ ਉਦੋਂ ਅੱਗੇ ਨਹੀਂ ਆਏ, ਪੱਲੀ ਵਿਛਾ ਦਿੱਤੀ ਸੀ। ਆਂਦਾ ਤੁਹਾਡੀ ਨਾ ਸਵੇਰੇ ਟੂਪਾਂ ਵਾਲੀ ਪੁਲ ਆ ਜਾਣੀ ਏ। ਬੰਦਿਆਂ ਦੇ ਗੱਪ ਮਾਰ ਗਿਆ। ਜਿੱਲੇ ਉਹ ਗਿਆ ਹੀ ਤੇ ਸ਼ਾਮ ਨੂੰ ਗੱਡੀਆਂ ਸ਼ੂ ਸ਼ੂ ਆਈ ਕੋਈ ਰਾਜਸਥਾਨ ਨੂੰ ਦੱਬ ਲਿਆਂ ਦੀਆਂ ਸੀ।
ਹੂੰ
ਜਿੱਲੇ ਉਹਨੇ ਆਹ ਟੂਪਾਂ ਵਾਲੀ ਪੁਲ ਜਿੱਥੇ ਸ਼ਪੈਦਾ ਖੜਾ, ਇਸ ਤੋਂ ਥੋੜੀ ਪਰਲੇ ਪਾਸੇ ਉਹ ਜਿਹੜਾ ਸ਼ਪੈਦਾ ਖੜਾ, ਉਹ ਤੋਂ ਸਿੱਧੀ ਟੂਪਾਂ ਵਾਲੀ ਗਈ ਪੁਲ ਬਣ ਤੇ ਸੰਗਤ ਲੰਘਣ ਲੱਗ ਪਈ।
ਹੂੰ
ਉਦੋਂ ਬਾਅਦ ਇੰਦਾ ਕੋਈ ਮਟੀਰੀਅਲ ਆਇਆ ਹੀ ਤੇ ਸਾਡੀ ਪੁਲ ਬਣ ਗਈ। ਇਹ ਉਦੋਂ ਉਹਦੇ ਹੱਥ ਦੀ ਬਣੀ ਵੀ ਵੱਡੇ ਬਾਦਲ ਦੇ। ਹੁਣ ਤੇ ਨਾ ਕੁਛ ਨਹੀਂ ਕੀਤਾ, ਸਕੂਲ ਗ੍ਰਿਡ ਗਰੁੱਡ ਨਹੀਂ ਬਣਾਏ ਨਹੀਂ। ਉਦੋਂ ਬਾਅਦ ਹੁਣ ਉਹ ਵਿਚਾਰਾ ਮਰ ਗਿਆ ਤੇ ਉਹਦੀ ਸਰਕਾਰ ਗਈ ਚਲੀ, ਹੁਣ ਕੀ ਬਣਨਾ?
ਦਸ ਸਾਲ ਹੋ ਗਏ ਸਰਕਾਰ ਗਈ।
ਸਾਨੂੰ ਉਹਨੇ ਜਿਵੇਂ ਨਾ ਅਸੀਂ ਪਾਕਿਸਤਾਨ ਦਾ ਇਲਾਕਾ ਪਹਿਲਾਂ ਸਾਰਾ ਹੈਗਾ, ਉਹਨੇ ਸਾਨੂੰ ਹਿੰਦੁਸਤਾਨ ਨਾਲ ਜੋੜਿਆ, ਇੰਡੀਆ ਨਾਲ। ਇਹ ਤਾਂ ਪਰਾਂ ਵੀ ਇਹ ਤੂੰ ਅੱਗੇ ਕੋਈ ਗੱਡਦਾ ਹੀ ਕੁਝ ਨਹੀਂ ਆਇਆ, ਤੇ ਖਾਵਣ ਨੂੰ ਗੱਡਦੇ ਆਏ। ਇਹ ਪੁਲ ਬਣੀ ਹੈ ਤੇ ਕੋਈ ਆਦਾ ਗੱਡਣ ਲੱਗ ਪਏ ਨੇ ਫਸਲਾਂ। ਇਹ ਗੱਲ ਏ।
ਅੰਦਰ ਕਿੰਨੇ ਕੁ ਲੋਕ ਹੈਗੇ ਨੇ ਹੁਣ ਪਿੰਡਾਂ 'ਚ?
ਉਹ ਤੀਹ ਪਰਸੈਂਟ ਗਏ ਨਹੀਂ, ਸੌ ਵਿੱਚੋਂ ਤੀਹ ਗਏ ਨਹੀਂ ਤੇ ਸੱਤਰ ਉੱਥੇ ਬੈਠੇ ਨਹੀਂ।
ਹੂੰ ਹੂੰ
ਬੱਚੇ ਬੁੱਚੇ ਸਾਰੇ ਵਿੱਚ ਹੀ, ਬੱਚੇ ਜਵਾਕ
ਜਵਾਕ ਵੀ ਛੱਤਾਂ ਤੇ ਬੈਠੇ ਨਹੀਂ।
ਹਾਂ
ਪਹਿਲੀ ਤਾਂ ਗੱਲ ਤੁਸੀਂ ਮੀਡੀਆ ਨਾਲ ਕਿਸੇ ਬੇੜੀ 'ਚ ਵੜੋ ਤੇ ਪਿੰਡਾਂ ਤੇ ਜਦ ਮੁਹੱਈਆ ਨਾ ਕਰੋ, ਤੁਹਾਨੂੰ ਪਤਾ ਲੱਗ ਜਾਂਦਾ ਪਸ਼ੂਆਂ ਦਾ ਹਾਲ ਕੀ ਏ।
ਹੂੰ
ਪੈਰ ਸੁੱਜੇ ਜਾਂਦੇ ਨਹੀਂ ਪਸ਼ੂਆਂ ਦੇ, ਗਰੱਬਣ 'ਚ ਪੈਰ, ਉੱਤੋਂ ਮੀਂਹ, ਥੱਲੂ ਦਰਿਆ, ਸਾਰਾ ਕੰਮ ਖਰਾਬ ਹੋਇਆ ਪਈ। ਤੇ ਕੋਈ ਕੋਈ ਭਰਾ ਆਪੋ ਦੇ ਘਰਾਂ ਤੇ ਕੋਈ ਗੱਟੇ ਲਾਈ ਬੈਠੇ ਬਾਹਰ ਤੇ ਮਿੱਟੀ ਦੇ ਉਹ ਬਚਾਈ ਖੜਾਈ ਆਦਾ ਚੁੱਲ੍ਹਾ ਸੇਕਣ ਨੂੰ।
ਹੂੰ
ਮਿੱਟੂ ਵੀ ਮਿੱਟੀ ਵੀ ਕੋਈ ਨਹੀਂ ਅਗੀ ਅੱਗੇ ਮੰਡੀ ਵਾਲੇ ਪਾਸੋਂ ਮਿੱਟੀ ਮਿੱਟੀ ਬਾਹਰ ਤੇ ਆਦਾ ਕਰ ਲਈ ਦਾ ਸੈਟਿੰਗ ਕੰਮ ਕੋਈ ਨਹੀਂ ਹੋਇਆ ਸਾਡਾ ਕੁਛ ਵੀ।
ਸੋ ਬਿਲਕੁਲ ਨਾਂ ਕੀ ਤੁਹਾਡਾ?
ਮੇਰਾ ਨਾਮ ਮੰਗਤ ਸਿੰਘ ਜੀ, ਰਾਮ ਸਿੰਘ ਵਾਲੀ ਬਹਿਣੀਆਂ।
ਮੰਗਲ ਸਿੰਘ। ਪਿੰਡ ਕਿਹੜਾ ਹੈ? ਰਾਮ ਸਿੰਘ ਭੈਣੀ ਦਾ। ਮੰਗਲ ਸਿੰਘ ਹੋਰਾਂ ਨੇ ਜਿਹੜੀ ਤੁਹਾਨੂੰ ਆਪ ਇੱਥੋਂ ਦੀ ਦਰਦਨਾਕ ਜਿਹੜੀ ਤਸਵੀਰ ਦਿਖਾਈ ਦੱਸੀ ਹੈ। ਸੋ ਜੋ ਆਮ ਰਿਪੋਰਟਿੰਗ ਨਹੀਂ ਹੋ ਸਕਦੀ ਨਾ, ਅਸੀਂ ਤਾਂ ਦੇਖ ਕੇ ਅੱਧ ਜਾਣਦੇ ਹਾਂ, ਵਿਖਾ ਸਕਦੇ ਹਾਂ, ਪਰ ਜਿਹੜੀ ਅਸਲ ਸਥਿਤੀ ਹੈ ਜਿਹੜੀ ਇਹਨਾਂ ਨੂੰ ਪਤਾ ਹੈ। ਤੇ ਇੱਥੇ ਇਸੇ ਉਮੀਦ ਨਾਲ ਇਸ ਜਗ੍ਹਾ ਦੇ ਉੱਤੇ ਆਏ ਨੇ ਕਿ ਇੱਥੇ ਸ਼ਾਇਦ ਕੋਈ ਰਾਹਤ ਪਹੁੰਚੂਗੀ ਜਾਂ ਹੋਰ ਕਿਸੇ ਤਰ੍ਹਾਂ ਦਾ ਸਮਾਨ ਆਏਗਾ।
ਸਾਨੂੰ ਕੋਈ ਸਮਾਜ ਸੇਵੀ ਹੁਣ ਚਾਰਾ ਦੇਵੇ ਤਾਂ ਨਾਰਾ ਅਸੀਂ ਆ ਟੂਬ ਤੇ ਲੋਡ ਕਰਾਂਗੇ, ਤੁਸੀਂ ਕਹਿੰਦੇ ਉਦੋਂ ਤੋਂ ਸਾਡੀ ਵੀਡੀਓ ਬਣਾ ਲਵੇ। ਇੱਥੋਂ ਲਿਜਾਵਾਂ ਦੇ ਅਠਾਰਾਂ ਸਤਾਰਾਂ ਪੰਡਲ ਦੀਵਣ ਦੀ, ਜੇ ਸਾਨੂੰ ਮਿਲ ਗਈਆਂ ਤਾਂ। ਇਹ ਹਿਸਾਬ ਨਾਲ ਅਸੀਂ ਵਿੱਚੇ ਵਿੱਚ ਲਿਜਾਣੀ, ਠਿੱਲ ਤੇ ਲਿਜਾਵਾਂ ਦੇ ਆਦੀ ਮੰਨ ਲੈ ਜਿੰਦ ਜਾਨ ਲਾਤ ਜਾਵਾਂ ਦੇ ਪਸ਼ੂਆਂ ਦਾ ਢਿੱਡ ਭਰਨ ਲਈ। ਸਾਡੇ ਪਸ਼ੂ ਵੀ ਪਾਰ ਫਸੇ ਪਏ ਨੇ। ਸਾਡਾ ਹੱਲ ਹੀ ਹੋਈ ਹੈਗਾ ਹੁਣ ਵੀ ਇਹ ਹੁਣ ਕੋਈ ਸਰਕਾਰ ਆਵੇ ਚੱਜ ਦੀ ਤੋਂ ਇਹ ਸਾਰਾ ਗੰਦ ਧੋ ਦੇਵੇ। ਹਾਂ, ਇੱਥੋਂ ਹੀ ਕਿਤੇ ਮੁੜ ਤਾਰਾਂ ਇੱਥੇ ਲੈ ਆਉਣ ਪੱਟ ਤੇ ਉਹ ਜਿਹੜੀ ਹੈਗੀਆਂ ਨੇ ਗਾਂ ਮੁੜ ਇਹਦੇ ਅਸੀਂ ਰਹੀ ਯਾਦ ਨਜ਼ਾਰੇ ਲਵਣ।
ਹਾਂਜੀ, ਹਾਂ ਬਿਲਕੁਲ। ਹੂੰ ਹੂੰ।
ਆਹ ਇਹਨੂੰ ਚੈੱਕ ਕਰੋ ਕਿੰਨਾ ਟਾਈਮ ਹੋਇਆ। ਆਹ ਇਹਨੂੰ ਚੈੱਕ ਕਰੋ, ਹੁਣ ਮਿੰਟੋ ਮਿੰਟ ਆਏਗੀ ਕਿੰਨਾ।
ਹੁਣ ਬੰਦਾ ਤਾਂ ਵਿੱਚ ਬੜਾਈ ਕੋਈ।
ਹਾਂ ਹਾਂ ਹਾਂਜੀ, ਆਪਦੇ ਹੀ ਬੰਦੇ ਇਹਨਾਂ ਦੇ।
ਦੂਸਰੇ ਨਾਂਦੇ ਬੰਦੇ ਹੈਗਾ ਵਿੱਚ। ਨਾਂਦੇ ਬੰਦੇ ਆ ਸਾਡੇ ਬੰਦੇ। ਆਪਦੇ ਹੈਗਾ।
ਕਰ ਲਓ ਤੁਸੀਂ ਉੱਤੇ ਜਾ ਲਾਈਵ ਚੈੱਕ ਕਰੋ ਇਹਨੂੰ।
ਹਾਂ ਹਾਂ
ਸਾਡੇ ਕਿੰਨੇ ਬੰਦੇ ਹੈਗੇ।
ਤੁਰ ਕੇ ਆਣਾ ਤੇ ਨਾ ਲੈ ਜਾਣ ਬੇੜੀਆਂ ਨੂੰ।
ਹਾਂ, ਅਸੀਂ ਇਹਨਾਂ ਨੂੰ ਸਾਡੀ ਧੜਾਂ ਲੋੜੀ ਜਾਂਦੀ ਉਲਟੀਆਂ।
ਕੀ ਕਰਨਾ ਅਸੀਂ?
ਇਹ ਤਾਂ ਕਹਿੰਦੇ ਜੀ ਬੇੜੀਆਂ ਸਾਡਾ ਪੁੱਠਾ ਨੁਕਸਾਨ ਕਰਦੀਆਂ ਨੇ, ਸੈਰਗਾਹ ਬਣਾਈ ਹੋਈ ਹੈ, ਵਿੱਚੋਂ ਸੈਰ ਕਰਕੇ ਮੁੜੇ ਆਉਂਦੇ ਨੇ। ਆਹ ਲੋਕ ਖੜੇ ਆ ਕਿ ਨਾ ਸਾਡਾ ਸਮਾਨ ਇਹ ਬੇੜੀਆਂ ਅੱਗੇ ਲਿਜਾ ਸਕਦੀਆਂ, ਨਾ ਕੋਈ ਰੈਸਕਿਊ ਕਰਕੇ ਲਿਆਉਂਦੇ ਨੇ। ਵਾਕਿਆ ਗੱਲ ਸੱਚੀ, ਅਸੀਂ ਦੇਖਿਆ ਕਿ ਇੱਥੋਂ ਗਏ ਨੇ ਉਨੇ ਹੀ ਬੰਦੇ ਮੁੜ ਕੇ ਆ ਗਏ ਨੇ। ਇਹ ਇਹ ਦੇਖਦੇ ਹਾਂ ਹੁਣ ਕਿੰਨੇ ਕੁ ਬੰਦੇ ਨਾਲ ਲੈ ਕੇ ਆਉਂਦੇ ਨੇ।
ਟਾਈਮ ਕਿੰਨਾ ਹੋ ਗਿਆ ਹੁਣ ਵੇਖੋ।
ਬਿਲਕੁਲ ਅੱਧਾ ਘੰਟਾ ਹੋ ਗਿਆ ਤੁਹਾਨੂੰ।
ਅਮਰੂਦ ਲਾਉਂਦੇ ਫਿਰੇ ਨੇ ਉਹ ਵੀ।
ਹਾਂਜੀ,
ਅਮਰੂਦ ਜਿਹੜੇ ਲਾਈ ਜਾਂਦੇ ਸੀ ਰਸਤੇ 'ਚੋਂ ਆ ਕੇ, ਚਾਰ ਪੰਜ ਜਗ੍ਹਾ ਤੇ ਰੋਕੀ ਨੇ, ਅਮਰੂਦ ਲਾਉਣ ਲੱਗੇ ਰਹੇ ਸੀ।
ਹਾਂ, ਹੂੰ
ਤੇ ਹੁਣ ਇਹ ਆ- ਹੁਣ ਮੱਠੇ ਮੱਠੇ ਆਈ ਜਾਂਦੇ, ਇੰਨੀ ਸਪੀਡ ਥੋੜਾ ਆ ਗਈ ਇਹਨਾਂ ਦੀ।
ਹੂੰ ਹੂੰ
ਪਹਿਲੀ ਗੱਲ ਵੀਡੀਓ ਬਣਾਓ, ਇਹਨਾਂ ਅਮਰੂਦਾਂ ਦੀ ਵੀਡੀਓ ਹੋਈ।
ਹਾਂ ਹਾਂ
ਬੇੜੀ ਦਾ ਕੋਈ ਫਾਇਦਾ ਨਹੀਂ।
ਅੱਛਾ, ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ ਆਂਦਾ ਬੇੜੀ।
ਕੋਈ ਫਾਇਦਾ ਨਹੀਂ ਸਰ।
ਇਹਦਾ ਉਲਟਾ ਕਹਿੰਦੇ ਨੁਕਸਾਨ ਕਰਦੇ ਆ ਸਾਡਾ।
ਘਰ ਤੇ ਲੈ ਜਾਵਣ ਕਰੇ, ਅਸੀਂ ਜਦੋਂ ਤੁਰ ਕੇ ਲੰਘਣਾ ਸਾਰੇ ਪਿੰਡਾਂ ਵਾਲੇ, ਫਿਰ ਤੁਰ ਤੇ ਆਈ ਜਾਂਦੇ ਆ।
ਹੂੰ ਹੂੰ
ਤੇ ਸਰ ਲਾਈਵ ਵੇਖੋ ਇਹਨੂੰ ਕਿੰਨੇ ਸਾਡੇ ਪਾਰ ਦੇ ਬੰਦੇ ਲਈ ਜਾਂਦੇ ਆ।
ਹੂੰ
ਇਹ ਆਪ ਲਾਈਵ ਵੇਖ ਕੇ ਤੁਹਾਨੂੰ ਪਤਾ ਲੱਗ ਜਾਏਗਾ।
ਸੋ ਗੱਲਬਾਤ ਜੀ ਇੱਕ ਵਾਰੀ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ, ਫਿਰ ਅੱਗੇ ਤੁਹਾਨੂੰ ਦੁਬਾਰਾ ਤੋਂ ਲਾਈਵ ਕਰਾਂਗੇ ਜੀ।